ਹਾਂਜੀ, ਆਪਾਂ ਆਏ ਹਾਂ RANA FASHION BOUTIQUE, Maur Mandi, Dashmesh Nagar, ਗਲੀ ਨੰਬਰ 2, ਨੀਅਰ ਬੱਸ ਸਟੈਂਡ। ਅੱਜ ਆਪਾਂ ਤੁਹਾਨੂੰ ਸਟਾਲ ਵਾਲੇ ਸੂਟ ਵੀ ਦਿਖਾਵਾਂਗੇ, ਵਿਦਆਊਟ ਸਟਾਲ ਵੀ ਦਿਖਾਵਾਂਗੇ। ਜੇਕਰ ਤੁਸੀਂ ਆਪਣੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਆਪਣੇ ਕੋਲੋਂ ਜੇ ਤੁਸੀਂ ਸੈੱਟ ਵਾਈਜ਼ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਆਪਣੇ ਨਾਲ WhatsApp ਕਾਲ ਕਰ ਸਕਦੇ ਹੋ ਜੀ, ਮੈਸੇਜ ਕਰ ਸਕਦੇ ਹੋ ਤੇ ਰਿਟੇਲ ਪ੍ਰਾਈਸ ਹੈ ਜਿਹੜਾ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦੱਸ ਹੀ ਦਿੰਨੇ ਆ। ਹਾਂਜੀ, ਆਹ ਹੁਣ ਜਿਹੜਾ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਜੀ, ਇਹ ਸੈੱਟ ਅੱਜ ਹੀ ਆਪਣੇ ਕੋਲੇ ਵੈਰਾਈਟੀ ਪਹੁੰਚੀ ਹੈ ਤੇ ਇਹ ਖੁੱਲ ਗਏ ਆ, ਮਤਲਬ ਕਿ ਆਪਣੇ ਕੋਲੇ ਇਸ ਟਾਈਮ ਸਿੰਗਲ ਸਿੰਗਲ ਸੂਟ ਨਹੀਂ ਗਿਆ। ਆਹ colour design single single suit ਹੈ, ਅਦਰਵਾਈਜ਼ ਤੁਹਾਨੂੰ ਬੰਦ ਸੈੱਟ ਤਾਂ ਡਿਜ਼ਾਈਨ ਮਿਲ ਜਾਣਗੇ ਤੇ ਆਹ ਸਿੰਗਲ ਸਿੰਗਲ ਹੀ ਹੈ ਜੀ। ਆਹ ਆਪਣੇ ਕੋਲ ਨਾ ਦੇਖੋ, ਬਹੁਤ ਸੋਹਣਾ ਔਰੇਂਜ ਰੈੱਡ ਕਲਰ ਹੈ ਜੀ, ਔਰੇਂਜ ਰੈੱਡ। ਆਹ ਦੇਖੋ ਜੀ, ਔਰੇਂਜ ਰੈੱਡ ਹੈ ਜੀ, ਵੈਰਾਈਟੀ ਰਹੂਗੀ ਏਕੇ ਟੈਕਸ ਦੀ। ਔਰੇਂਜ ਟੋਨ ਤੇ ਰੈੱਡ ਬਾਟਮ, ਬਹੁਤ ਸੋਹਣੀ ਬਾਟਮ ਹੈ ਜਿਹੜੀ, ਇਹ ਪਸ਼ਮੀਨੇ ਦੀ ਨਹੀਂ ਹੈਗੀ, ਮਰੀਨੋ ਆ ਗਿਆ ਜੀ। ਮਰੀਨੋ ਮੀਨਸ ਪਸ਼ਮੀਨੇ ਤੋਂ ਸੁਪੀਰੀਅਰ ਹੁੰਦਾ, ਬਹੁਤ ਜ਼ਿਆਦਾ ਵਧੀਆ ਬੇਸ ਹੈ ਤੇ ਬੁਰ ਬਿਲਕੁਲ ਨਹੀਂ ਆਉਂਦਾ। ਕਾਟਰਾਈ ਦੇ ਸੂਟ ਦਿਖਾ ਰਹੇ ਹਾਂ ਆਪਾਂ ਤੁਹਾਨੂੰ, ਕਾਟਰਾਈ ਦੇ ਮੈਚਿੰਗ ਸੂਟ ਓਨਲੀ 900 ਰੁਪਏ, ਸਿਰਫ 900 ਦੇ ਵਿੱਚ। ਏਕੇ ਟੈਕਸ ਦੀ ਵੈਰਾਈਟੀ ਹੈ ਜੀ ਆ ਜਿਹੜੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਆ ਇਸ ਦਾ ਫਸਟ ਕਲਰ ਆ ਗਿਆ ਜੀ ਔਰ ਸੈਕੰਡ ਕਲਰ ਆ ਗਿਆ ਜੀ ਇਸ ਦਾ ਫਰੋਜੀ, ਡਾਰਕ ਚਾਰਟ ਹੀ ਹੈ ਜੀ। ਸੈਕੰਡ ਕਲਰ ਆ ਗਿਆ ਜੀ ਆਪਣੇ ਕੋਲੇ ਆਹ। ਦੇਖੋ ਜੀ, ਸੈਕੰਡ ਕਲਰ ਆ ਗਿਆ ਆਹ। ਇਹਨਾਂ ਨਾਲ ਸ਼ਾਲ, ਸਟਾਲ, ਚੁੰਨੀ ਕੁਛ ਨਹੀਂ ਹੈਗਾ ਜੀ, ਇਹ ਮੈਚਿੰਗ ਸੂਟ ਨੇ ਬਿਨਾਂ ਸਟਾਲ ਤੋਂ। ਆ ਵੀ ਆਪਣੇ ਕੋਲੇ ਸਿੰਗਲ ਸੂਟ ਹੈ ਜੀ, ਡਾਰਕ ਫਰੋਜੀ ਕਲਰ ਹੈ, ਰਾਮਾ ਗ੍ਰੀਨ ਕਹਿ ਦਿੰਦੇ ਆ ਜਿਹਨੂੰ ਆਪਾਂ। ਬਹੁਤ ਸੋਹਣਾ ਕਲਰ ਹੈ, ਕਲਰ ਕੰਟਰਾਸਟ ਬਹੁਤ ਸੋਹਣਾ ਤੇ ਡਿਜ਼ਾਈਨਿੰਗ ਹੈ ਜਿਹੜੀ ਤੁਹਾਨੂੰ ਦਿਸ ਹੀ ਰਹੀ ਹੈ। ਕਲੀਅਰ ਹੈ ਵਨੀਤ ਕਲਰ? ਹਾਂਜੀ, ਕਲਰ ਬਿਲਕੁਲ ਕਲੀਅਰ ਆ ਰਿਹਾ। ਆ ਸੀ ਇਸ ਦਾ ਸੈਕੰਡ ਕਲਰ ਔਰ ਅੱਗੇ ਆ ਗਿਆ ਜੀ ਇਸ ਦਾ ਥਰਡ ਕਲਰ। ਥਰਡ ਕਲਰ ਵੀ ਬਹੁਤ ਸੋਹਣਾ ਕਲਰ ਹੈ ਜੀ, ਬਹੁਤ ਹੀ ਪਿਆਰਾ ਕਲਰ ਹੈ ਥਰਡ ਵੀ ਇਸ ਦਾ। ਕਲਰ ਵੀ ਬਹੁਤ ਸੋਹਣੇ ਨੇ ਤੇ ਇਸ ਦੀ ਡਿਜ਼ਾਈਨਿੰਗ ਵੀ ਬਹੁਤ ਸੋਹਣੀ ਹੈ। ਆ ਦੇਖੋ ਜੀ, ਇਸ ਤਰ੍ਹਾਂ ਮੈਚਿੰਗ ਆ ਗਈ ਇਸ ਦੀ।
ਮਸਟਰਡ ਕਲਰ ਆ ਗਿਆ ਜੀ, ਡਾਰਕ ਮਸਟਰਡ ਕਲਰ, ਬਹੁਤ ਪਿਆਰਾ ਕਲਰ ਹੈ ਵੀ। ਕੋਟਰਾਈ ਦੇ ਸੂਟ ਦਿਖਾ ਰਹੇ ਹਾਂ ਜੀ। ਪਿਓਰ ਪਸ਼ਮੀਨਾ ਮਰੀਨੋ ਦੀਆਂ ਬਾਟਮਸ ਨੇ, ਕੋਟਰਾਈ ਦੀ ਸ਼ਰਟ ਰਹੂਗੀ ਜੀ। ਏਕੇ ਟੈਕਸ ਦੀ ਵੈਰਾਈਟੀ ਹੈ, ਪ੍ਰਾਈਸ ਰਹੂਗਾ 900 ਰੁਪਇਆ ਓਨਲੀ। ਸਿਰਫ 900 ਦੇ ਵਿੱਚ ਤੁਹਾਨੂੰ ਆਪਣੇ ਕੋਲੋਂ ਆਹ ਵੈਰਾਈਟੀ ਹੈ ਜਿਹੜੀ ਮਿਲੂਗੀ। ਔਰ ਇਹ ਜਿਹੜਾ ਆਪਾਂ ਤੁਹਾਨੂੰ ਪ੍ਰਾਈਸ ਦੱਸ ਰਹੇ ਹਾਂ ਨਾ, ਇਸ ਦੇ ਵਿੱਚ ਕੋਰੀਅਰ ਐਡ ਨਹੀਂ ਹੈਗਾ। ਜਿਨ੍ਹਾਂ ਨੇ ਕੋਰੀਅਰ ਕਰਵਾਉਣਾ ਹੈ, ਘਰੇ ਬੈਠਿਆਂ ਨੇ ਮੰਗਵਾਉਣੇ ਆ, ਅਸੀਂ ਤੁਹਾਨੂੰ ਪ੍ਰੋਵਾਈਡ ਕਰਵਾ ਦਾਂਗੇ, ਬਟ ਤੁਹਾਨੂੰ ਕੋਰੀਅਰ ਹੈ ਜਿਹੜਾ ਉਹ ਐਕਸਟਰਾ ਲੱਗੂਗਾ ਜੀ। ਕੋਰੀਅਰ ਆਪਾਂ ਇਸ ਦੇ ਵਿੱਚ ਨਹੀਂ ਐਡ ਕੀਤਾ। 65 ਰੁਪਏ ਕਿਲੋ ਦੇ ਲੱਗਦੇ ਨੇ ਜੀ। ਇਹ ਸੂਟ ਨੇਗੇ ਜਿਹੜੇ ਆਪਣੇ ਸਰਦੀ ਵਾਲੇ ਭਾਰੀ ਹੁੰਦੇ ਨੇ, ਸੋ ਇਸ ਕਰਕੇ ਆਹ ਸਿੰਗਲ ਸਿੰਗਲ ਸੂਟ ਨੇਗੇ ਜਿਹੜੇ ਆਪਾਂ ਤੁਹਾਨੂੰ ਦਿਖਾਈ ਜਾ ਰਹੇ ਹਾਂ। ਹਾਂਜੀ, ਅਗਲਾ ਆਪਣੇ ਕੋਲੇ ਪੀਚ ਕਲਰ ਆ ਗਿਆ ਜੀ। ਦੇਖੋ ਕਿੰਨਾ ਪਿਆਰਾ ਕਲਰ ਹੈ। ਆ ਇਸ ਦੀ ਆ ਗਈ ਜੀ ਬਾਟਮ, ਆ ਬਾਟਮ ਆ ਗਈ ਜੀ। ਬਹੁਤ ਹੀ ਪਿਆਰੇ ਸੂਟ ਨੇ ਜੀ, ਬਹੁਤ ਹੀ ਜ਼ਿਆਦਾ ਪਿਆਰੇ ਕਲਰ ਕੰਟਰਾਸਟ। ਦੇਖੋ, ਏਕੇ ਟੈਕਸ ਦੀ ਵੈਰਾਈਟੀ ਦੇ ਵਿੱਚ ਕੋਈ ਵੀ ਲਾਂਭਾ ਨਹੀਂ ਹੈਗਾ ਕਿਸੇ ਵੀ ਕਿਸਮ ਦਾ, ਨਾ ਕਲਰ ਆਵੇ ਨਾ ਇਸ ਤੇ ਬੂਰ ਆਵੇ ਜੀ। ਬਹੁਤ ਪਿਆਰਾ ਪੀਚ ਕਲਰ ਹੈ ਜੀ, ਬਹੁਤ ਸੋਹਣਾ, ਮਤਲਬ ਕਿ ਪਸ਼ਮੀਨਾ ਲੱਗਿਆ ਹੋਇਆ, ਜਿਹਨੂੰ ਆਪਾਂ ਐਵੇਂ ਕਹਿੰਦੇ ਨਾ ਕਿ ਘੱਟੋ ਘੱਟ 1000 ਰੁਪਏ ਦਾ ਮਤਲਬ ਕਿ ਆਲ ਓਵਰ ਪਲੇਨ ਸੂਟ ਬਣਦਾ ਜੀ, ਜਿਹੜਾ ਪਸ਼ਮੀਨਾ ਕਾਟਰਾਈਜ਼ ਦੀ ਬਾਟਮ ਲੱਗੀ ਹੋਈ ਹੈ। ਬਹੁਤ ਸੁਪੀਰੀਅਰ ਹੈ ਜੀ। ਇਹ ਆਪਣੇ ਕੋਲੇ ਪੀਚ ਕਲਰ ਹੈ, ਬਹੁਤ ਪਿਆਰਾ। ਸਿੰਗਲ ਆਊਗਾ ਜੀ, ਸਿੰਗਲ ਸੂਟ ਰਹਿ ਗਿਆ, ਜਲਦੀ ਆਰਡਰ ਕਰ ਦਿਓ ਜਿਨ੍ਹਾਂ ਨੇ ਲੈਣਾ ਆਪਣੇ ਕੋਲੇ ਜੀ। ਇਹ ਨਾ ਅੱਜ ਹੀ ਆਪਣੇ ਕੋਲੋਂ ਖੁੱਲ ਗਏ ਨੇਗੇ, ਖੁੱਲਣ ਕਰਕੇ ਸਿੰਗਲ ਸਿੰਗਲ ਸੂਟ ਹੈ ਜਿਹੜਾ ਉਹ ਰਹਿ ਗਿਆ, ਤਾਈਓ ਕਰਕੇ ਖੁੱਲੇ ਹੋਏ ਨੇ, ਤਾਂ ਕਰਕੇ ਅੱਜ ਆਪਾਂ ਤੁਹਾਨੂੰ ਖੋਲ ਕੇ ਦਿਖਾ ਰਹੇ ਹਾਂ। ਅਦਰਵਾਈਜ਼ ਆਪਾਂ ਨੂੰ ਖੋਲ ਕੇ ਘੱਟ ਦਿਖਾਉਂਦੇ ਆਪਾਂ, ਕਿਉਂਕਿ ਘੱਟ ਹੀ ਰਹਿ ਹੁਣ ਟਾਈਮ ਹੁੰਦਾ। ਸੋ ਅੱਜ ਇਹ ਆਪਣੇ ਕੋਲੇ ਖੁੱਲੇ ਨੇਗੇ ਤਾਂ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਖੋਲ ਕੇ ਜੀ। ਸਾਰੇ ਸਾਰੇ ਕਲਰ ਹੀ ਸਿੰਗਲ ਸਿੰਗਲ ਸੂਟ ਨੇ ਜੀ। ਅਗਲਾ ਆ ਆ ਗਿਆ ਜੀ ਆਪਣੇ ਕੋਲੇ। ਹਾਂਜੀ, ਆਹ ਕਲਰ ਆ। ਦੇਖੋ ਜੀ, ਆ ਰਹੂਗੀ ਇਸ ਦੀ ਬਾਟਮ ਤੇ ਆ ਰਹੂਗੀ ਇਸ ਦੀ ਸ਼ਰਟ। ਲਾਈਟ ਫਰੋਜੀ ਕਲਰ ਕਹਿ ਸਕਦੇ ਆਪਾਂ ਇਹਨੂੰ, ਲਾਈਟ ਹੈ ਜੀ, ਫਰੋਜੀ ਲਾਈਟ ਕਲਰ ਇਹ ਜਿਹੜਾ ਆਪਾਂ ਤੁਹਾਨੂੰ ਦਿਖਾ ਰਹੇ ਹਾਂ।
ਇਸ ਦੇ ਆ ਗਏ ਜੀ ਦੋ ਕਲਰ, ਵੈਰਾਈਟੀ ਏਕੇ ਟੈਕਸ ਦੀ ਰਹੂਗੀ। ਔਰ ਇਸ ਦਾ ਥਰਡ ਕਲਰ ਆ ਗਿਆ ਜੀ। ਆ ਦੇਖੋ, ਬਹੁਤ ਪਿਆਰਾ ਕਲਰ ਆ ਵੀ। ਕਲਰ ਵੀ ਬਹੁਤ ਸੋਹਣੇ ਤੇ ਡਿਜ਼ਾਈਨ ਵੀ ਬਹੁਤ ਸੋਹਣੇ। ਜਿਹੜੇ ਇਸ ਤੋਂ ਪਹਿਲਾਂ ਆਪਣੇ ਕੋਲੇ ਕਾਟਰਾਈਜ਼ ਆਈ ਸੀ, ਆਪਾਂ ਪਹਿਲੀਆਂ ਵੀਡੀਓ 'ਚ ਦਿਖਾਈ ਹੈ, ਉਹ ਆਪਣੇ ਕੋਲੋਂ ਸੋਲਡ ਆਊਟ ਹੈ ਜੀ। ਕਲਰ ਡਿਜ਼ਾਈਨ ਸਾਰੇ ਵਿਕ ਚੁੱਕੇ ਨੇਗੇ ਉਹ। ਤੇ ਉਹਨਾਂ ਦੇ ਵਿੱਚ ਨਾ ਪ੍ਰਿੰਟ ਸੀਗਾ ਜਿਹੜਾ ਥੋੜਾ ਜਿਹਾ ਬੜਾ ਆਇਆ ਸੀਗਾ। ਸੋ ਅੱਜ ਆਪਾਂ ਜਿਹੜਾ ਤੁਹਾਨੂੰ ਦਿਖਾ ਰਹੇ ਹਾਂ, ਇਹ ਪ੍ਰਿੰਟ ਹੈ ਜਿਹੜਾ ਉਹਦੇ ਨਾਲੋਂ ਛੋਟਾ ਆਇਆ ਜੀ। ਪਹਿਲਾਂ ਸਾਰਾ ਪ੍ਰਿੰਟ ਹੀ ਆਪਣੇ ਕੋਲੇ ਬਹੁਤ ਵੱਡਾ ਵੱਡਾ ਆਇਆ ਸੀਗਾ। ਬਹੁਤ ਹੀ ਜ਼ਿਆਦਾ ਸੋਹਣੇ ਨੇ, ਇੰਨੇ ਸੋਹਣੇ ਨੇ ਕਿ ਜੇ ਤੁਸੀਂ ਇਹਨਾਂ ਤੇ ਵਰਕ ਵੀ ਕਰਵਾਉਣਾ ਹੋਵੇ, ਜਿੱਦਾਂ ਹੁਣ ਪੈਚ ਵਰਕ ਜਾਂ ਔਰਗੈਂਜਾ ਵਰਕ, ਔਰਗੈਂਜਾ ਪੈਚ ਤੇ ਵਰਕ ਕਰਾਉਣਾ ਹੋਵੇ, ਬਹੁਤ ਵਧੀਆ ਪਾਰਟੀ ਵੀਅਰ ਸੂਟ ਬਣ ਜਾਂਦੇ ਨੇ ਜੀ ਆਹੀ। ਤੇ ਜਿਨ੍ਹਾਂ ਨੇ ਨਹੀਂ ਕਰਾਉਣਾ ਤਾਂ ਉਹ ਇਸ ਨੂੰ ਐਦਾਂ ਵੀ ਵੀਅਰ ਕਰ ਸਕਦੇ ਨੇ। ਮਸਟਰਡ ਕਲਰ, ਮਸਟਰਡ ਨਹੀਂ ਹੈਗਾ ਜੀ, ਇਹ ਹੋਰ ਹੀ ਕਲਰ ਆ ਗਿਆ, ਪੀਲਾ ਹੀ ਆ ਗਿਆ। ਲੈਮਨ, ਡਾਰਕ ਲੈਮਨ ਕਲਰ ਆ ਗਿਆ ਜੀ। ਡਾਰਕ ਲੈਮਨ ਕਲਰ ਆਪਾਂ ਨੇ ਤੁਹਾਨੂੰ ਦਿਖਾਇਆ। ਹੁਣ ਇਸ ਤੋਂ ਅੱਗੇ ਆਪਾਂ ਤੁਹਾਨੂੰ ਦਿਖਾਵਾਂਗੇ ਜੀ ਆਹ ਵਾਲੇ ਸਟਾਲ ਸੂਟ। ਆਹ ਵਾਲੇ ਆਪਣੇ ਕੋਲੇ ਬਹੁਤ ਜ਼ਿਆਦਾ ਡਿਜ਼ਾਈਨ ਪਏ ਨੇ, ਤੁਸੀਂ ਜਿੰਨੇ ਮਰਜ਼ੀ ਡਿਜ਼ਾਈਨ ਇਹਦੇ ਵਿੱਚੋਂ ਆਪਣੇ ਤੋਂ ਲੈਣਾ ਚਾਹੁੰਦੇ ਹੋ ਤਾਂ ਲੈ ਸਕਦੇ ਹੋ ਜੀ। ਜਿਨ੍ਹਾਂ ਨੇ ਵੇਚਣ ਵਾਸਤੇ ਲੈਣੇ ਨੇਗੇ ਤਾਂ ਉਹ ਵੀ ਆਪਣੇ ਨਾਲ ਕੰਟੈਕਟ ਕਰ ਸਕਦੇ ਨੇਗੇ ਸੈੱਟ ਵਾਈਜ਼ ਲੈਣ ਲਈ। ਹਾਂਜੀ, ਆਹ ਆਪਣੇ ਕੋਲੇ ਆ ਗਏ ਜੀ ਸਟਾਲ ਸੂਟ। ਇਹਦਾ ਬੇਸ ਹੈ ਜਿਹੜਾ ਜੀ ਅਲਪਾਈਨ ਰਹੂਗਾ ਤੇ ਬੁਰ ਤੇ ਆਉਂਦਾ ਨਹੀਂ, ਤੁਸੀਂ ਜਿਵੇਂ ਮਰਜ਼ੀ ਵੀਅਰ ਕਰੀ ਜਾਓ ਜੀ ਇਹਨੂੰ, ਬੁਰ ਨਹੀਂ ਆਉਂਦਾ ਇਹਦੇ ਤੇ। ਤੇ ਆਹ ਇਸ ਦੇ ਬਟਨ ਲੱਗੇ ਹੋਏ ਨੇ ਉੱਪਰ। ਘਰੇ ਮਤਲਬ ਕਿ ਰੂਟੀਨ ਵੀਅਰ ਵਾਲੇ ਬਹੁਤ ਵਧੀਆ ਸੂਟ ਨੇ ਜੀ, ਇਹਨਾਂ ਤੇ ਬੁਰ ਬਾਰ ਨਹੀਂ ਆਉਂਦਾ। ਜਿੱਦਾਂ ਹੁਣ ਆਪਾਂ ਪਾ ਕੇ ਵੀ ਪੈ ਜਾਂਦੇ ਆ ਨਾ, ਤਾਂ ਵੀ ਨਹੀਂ ਇਹਨਾਂ ਤੇ ਬੁਰ ਆਉਂਦਾ ਜੀ। ਆਹ ਬਾਟਮ ਹੈ ਜੀ ਇਸ ਦੀ ਤੇ ਡਬਲ ਡਾਈ ਇਸ ਦਾ ਆਊਗਾ ਜੀ ਸਟਾਲ, ਡਬਲ ਡਾਈ ਸਟਾਲ ਆਊਗਾ ਜੀ। ਪ੍ਰਾਈਸ ਰਹੂਗਾ ਜੀ 575 ਰੁਪਏ ਓਨਲੀ, 575 ਰੁਪਏ ਓਨਲੀ। ਇਹ ਆਪਣੇ ਕੋਲੇ ਆ ਗਿਆ ਜੀ ਵਾਈਨ ਕਲਰ, ਵਾਈਨ ਤੇ ਸਕਿਨ ਆ ਗਿਆ। ਸਕਿਨ ਇਹਦੇ ਵਿੱਚ ਦੇਖੋ ਫਲਾਰ ਹੈ ਜਿਹੜਾ ਤੁਹਾਨੂੰ ਦਿਸ ਹੀ ਰਿਹਾ, ਇਸ ਨੂੰ ਥੋੜਾ ਥੋੜਾ ਹਾਈਲਾਈਟ ਵੀ ਕੀਤਾ ਹੋਇਆ ਸਟੋਨ ਜਿਹਾ ਲਾ ਕੇ। ਤੇ ਇਸ ਦੇ ਵਿੱਚ ਕਲਰ ਆਉਣਗੇ ਜੀ ਆਪਣੇ ਕੋਲੇ ਗ੍ਰੀਨ, ਬਲੈਕ, ਬਲੈਕ ਕਲਰ ਆ ਜਾਊਗਾ ਜੀ, ਗ੍ਰੀਨ ਆ ਜਾਊਗਾ, ਇੱਕ ਵਾਈਨ ਕਲਰ ਹੈ ਇਸ ਦੇ ਵਿੱਚ, ਇੱਕ ਬਲੈਕ ਹੈ ਔਰ ਇੱਕ ਕਲਰ ਹੈਗਾ ਇਸ ਦੇ ਵਿੱਚ ਬਲੂ ਕਲਰ ਹੈ। ਬਲੂ ਕਲਰ 'ਚ ਚਾਰ ਕਲਰ ਰਹਿਣਗੇ। ਪ੍ਰਾਈਸ ਰਹੂਗਾ 575 ਰੁਪਏ। ਸਟੋਲ ਸੂਟ ਹੈ ਜੀ। ਇਸ ਦੇ ਵਿੱਚ ਵੀ ਤੁਹਾਨੂੰ ਬਹੁਤ ਸਾਰੇ ਡਿਜ਼ਾਈਨ ਆ ਜਿਹੜੇ ਆਪਾਂ ਦਵਾਂਗੇ ਜੀ। ਬਹੁਤ ਸਾਰੇ ਜਿਹੜੇ ਡਿਜ਼ਾਈਨ ਆ ਤੁਹਾਨੂੰ ਆਪਣੇ ਕੋਲ ਇਹਨਾਂ ਦੇ ਵਿੱਚ ਮਿਲ ਜਾਣਗੇ ਜੀ। ਅੱਗੇ ਆਪਣੇ ਕੋਲੇ ਆ ਗਿਆ ਜੀ ਪਸ਼ਮੀਨਾ। ਆਹ ਰੇਟ ਆਪਣੇ ਕੋਲੋਂ ਜਿਹੜੀ ਵੈਰਾਈਟੀ ਤੁਹਾਨੂੰ ਅਸੀਂ ਦੇ ਦਾਂਗੇ, ਕਿਤੋਂ ਨਹੀਂ ਮਿਲਦੀ ਜੀ, ਤੁਸੀਂ ਕਿਤੇ ਮਰਜ਼ੀ ਜਾ ਸਕਦੇ ਹੋ। ਪਸ਼ਮੀਨਾ ਹੈ ਜੀ, ਪਿਓਰ ਪਸ਼ਮੀਨਾ, ਬਹੁਤ ਵਧੀਆ ਸੌਫਟ ਵਾਲਾ, ਸੌਫਟ ਵਾਲਾ ਪਸ਼ਮੀਨਾ। ਤੁਹਾਨੂੰ ਬੈਕ ਦਿਖਾਉਣੇ ਇਸ ਦੀ, ਬਹੁਤ ਵਧੀਆ ਬੈਕ ਹੈ ਜੀ। ਆ ਦੇਖੋ, ਜਿਵੇਂ ਆਪਾਂ ਗਰਮ ਸੂਟ ਨਹੀਂ ਪਾਉਂਦੇ ਹੈਗੇ ਕਿ ਤੋਲ ਵਾਲੇ, ਉਦਾਂ ਦੀ ਇਹਦੀ ਬੈਕ ਹੈ ਜੀ। ਵਿੱਚੋਂ ਇਸ ਤਰ੍ਹਾਂ ਇੰਨਾ ਸੌਫਟ ਹੈ ਜੀ ਕੱਪੜਾ। ਆਹ ਇਸ ਦਾ ਡਿਜ਼ਾਈਨ ਆ ਗਿਆ ਜੀ। ਇਸ ਤਰ੍ਹਾਂ ਇਸ ਦੇ ਨੈਕ ਵਾਲੀ ਟਾਈ ਹੈ ਜਿਹੜੀ ਪ੍ਰਿੰਟ 'ਚ ਹੀ ਬਣੀ ਹੋਈ ਹੈ। ਇਹ ਪ੍ਰਿੰਟ ਹੈਗਾ ਜਿਹੜਾ ਡਿਜੀਟਲ ਹੈ ਜੀ। ਡਿਜੀਟਲ ਤੇ ਸਿੰਪਲ ਪ੍ਰਿੰਟ ਦੇ ਵਿੱਚ ਬਹੁਤ ਫਰਕ ਹੁੰਦਾ ਹੈਗਾ। ਤੇ ਆਹ ਇਸ ਦੀਆਂ ਆਉਣਗੀਆਂ ਬਾਹਾਂ। ਬੈਕ ਫਰੰਟ ਸੇਮ ਰਹੂਗਾ ਜੀ, ਓਨਲੀ ਘੇਰੇ ਤੇ। ਬਣੀ ਥੋੜਾ ਘੇਰ ਜ਼ੂਮ ਕਰਕੇ ਦਿਖਾਇਓ ਪੁੱਤ। ਹੁਣ ਆਪਾਂ ਤੁਹਾਨੂੰ ਦਿਖਾਉਣਾ ਜੀ ਇਸ ਦਾ ਸਟਾਲ। ਇਹਦੇ ਵਿੱਚ ਆਪਣੇ ਕੋਲੇ ਆਏ ਸੀ ਪੰਜ ਕਲਰ। ਇੱਕ ਕਲਰ ਆਪਣਾ ਇਹ ਸੋਲਡ ਹੋ ਗਿਆ ਜੀ ਦਿਖਾਉਣ ਤੋਂ ਪਹਿਲਾਂ ਹੀ। ਆ ਬਲੈਕ ਕਲਰ ਹੈ ਜਿਹੜਾ ਆਪਣੇ ਤੁਹਾਨੂੰ ਦਿਖਾਤਾ। ਤੇ ਆ ਇਸ ਦਾ ਆ ਗਿਆ ਜੀ ਸਟਾਲ। ਸਟਾਲ ਦੇਖੋ ਕਿੰਨਾ ਸੋਹਣਾ, ਪੂਰਾ ਖੁੱਲਾ ਡੁੱਲਾ ਸਟਾਲ ਹੈ ਜੀ, ਐ ਨਹੀਂ ਹੈਗਾ ਕਿ ਛੋਟਾ ਸਟਾਲ ਹੈ। ਆਪਣੇ ਸਟਾਲ ਵੀ ਪ੍ਰੋਪਰ ਦੇਖੋ, ਹਰ ਇੱਕ ਕਸਟਮਰ ਜੋ ਵੀ ਆਪਣੇ ਕੋਲੇ ਪਹੁੰਚਦਾ, ਹਰ ਇੱਕ ਆਪਣੇ ਸਟਾਲ ਚੁੰਨੀਆਂ ਦੇਖ ਕੇ ਬਹੁਤ ਜ਼ਿਆਦਾ ਮਤਲਬ ਕਿ ਪ੍ਰੇਜ਼ ਕਰਦੇ ਨੇ ਵੀ ਤੁਹਾਡੇ ਵਧੀਆ ਹੁੰਦੇ ਨੇਗੇ ਦੁਪੱਟੇ ਵਗੈਰਾ, ਡਿਜ਼ਾਈਨ ਵੀ ਸੋਹਣੇ ਹੁੰਦੇ ਆ ਤੇ ਲੈਂਥ ਵੀ ਪ੍ਰੋਪਰ ਹੁੰਦੀ ਹੈ। ਦੇਖੋ ਕਿੰਨਾ ਸੋਹਣਾ ਦੁਪੱਟਾ ਹੈ। ਸਟਾਲ ਸ਼ਾਲ ਹੀ ਹੈ, ਸਟਾਲ ਨਹੀਂ ਆਪਾਂ ਇਹਨੂੰ ਕਹਿ ਸਕਦੇ, ਸਟਾਲ ਤਾਂ ਛੋਟਾ ਹੁੰਦਾ ਜੀ, ਇਹ ਸ਼ਾਲ ਹੀ ਹੈ ਪੂਰਾ ਖੁੱਲਾ ਡੁੱਲਾ। ਬਲੈਕ ਸੂਟ ਆਪਾਂ ਨੇ ਤੁਹਾਨੂੰ ਖੋਲ ਕੇ ਦਿਖਾਤਾ, ਬਾਕੀ ਆਪਾਂ ਤੁਹਾਨੂੰ ਖੋਲਾਂਗੇ ਨਹੀਂ ਜੀ, ਉਵੇਂ ਹੀ ਦਿਖਾਵਾਂਗੇ। ਬਨੀਤਾ ਪਿੱਕ ਦਿਖਾਇਓ। ਗ੍ਰੀਨ ਕਲਰ ਹੈ ਜੀ ਆਹ। ਬਲੈਕ ਕਲਰ ਆਪਾਂ ਨੇ ਖੋਲਤਾ, ਗ੍ਰੀਨ ਕਲਰ ਆ ਗਿਆ ਜੀ। ਔਰ ਆ ਆ ਗਿਆ ਜੀ ਬਲੂ ਕਲਰ।
ਆ ਆ ਗਿਆ ਜੀ ਕਾਫੀ ਕਲਰ ਔਰ ਵਾਈਨ ਕਲਰ ਸੀਗਾ ਇੱਕ ਇਸ ਦਾ ਵਾਈਨ ਕਲਰ, ਉਹ ਸੋਲਡ ਆਊਟ ਹੋ ਗਿਆ ਜੀ। ਪੰਜ ਚ ਕਲਰ ਸੀਗੇ ਇਸ ਚਾਰਟ ਦੇ ਵਿੱਚ। ਆ ਆਪਣੇ ਕੋਲੇ ਕਾਫੀ ਆ ਗਿਆ ਜੀ, ਬਲੂ ਆ ਗਿਆ, ਗ੍ਰੀਨ ਆ ਗਿਆ, ਬਲੈਕ ਆ ਗਿਆ, ਚਾਰ ਕਲਰ ਨੇ। ਇਸ ਦਾ ਪ੍ਰਾਈਸ ਰਹੂਗਾ, ਪਸ਼ਮੀਨਾ ਟੂ ਪਸ਼ਮੀਨਾ ਹੈ, ਮਤਲਬ ਕਿ ਬਾਟਮ ਵੀ ਪਸ਼ਮੀਨੇ ਦੀ ਹੈ, ਸ਼ਰਟ ਵੀ ਪਸ਼ਮੀਨਾ ਹੀ ਹੈਗਾ ਤੇ ਸਟਾਲ ਵੀ ਪਸ਼ਮੀਨਾ ਹੀ ਹੈਗਾ। ਪ੍ਰਾਈਸ ਰਹੂਗਾ 700 ਰੁਪਏ ਓਨਲੀ। ਸਿਰਫ 700 ਦੇ ਵਿੱਚ ਤੁਹਾਨੂੰ ਆਪਣੇ ਕੋਲੋਂ ਆਹ ਵੈਰਾਈਟੀ ਹੈ ਜਿਹੜੀ ਮਿਲੂਗੀ। ਅੰਕੁਰ ਦੀ ਵੈਰਾਈਟੀ ਹੈ ਜੀ, ਨਾਲ ਨਾਲ ਵਿਕਣ ਵਾਲੀਆਂ ਚੀਜ਼ਾਂ ਨੇ ਤਾਂ। ਵੀਡੀਓ ਨੂੰ ਸਕਿਪ ਨਾ ਕਰਿਓ ਜੀ। ਆ ਆਪਣੇ ਕੋਲੇ ਦੁਬਾਰਾ ਆ ਗਿਆ ਜੀ ਡਿਜ਼ਾਈਨ। ਕਾਫੀ ਕਸਟਮਰ ਹੈ ਜਿਹੜੇ ਆਪਣੇ ਉਹ ਇਸ ਡਿਜ਼ਾਈਨ ਤੋਂ ਰਹਿ ਗਏ ਸੀਗੇ। ਬਹੁਤ ਜ਼ਿਆਦਾ ਪਸੰਦ ਕੀਤਾ ਜੀ ਕਸਟਮਰਸ ਨੇ ਆਹ ਡਿਜ਼ਾਈਨ। ਬੁਰ ਬਿਲਕੁਲ ਨਹੀਂ ਆਉਂਦਾ ਜੀ, 101% ਗਾਰੰਟੀ ਹੈ ਜੀ ਇਹਨਾਂ ਦੀ, ਬਿਲਕੁਲ ਬੁਰ ਨਹੀਂ ਆਊਗਾ ਜੀ। ਮਸਟਰਡ ਕਲਰ ਹੈਗਾ ਇਹ ਆਪਾਂ ਜਿਹੜਾ ਤੁਹਾਨੂੰ ਖੋਲ ਕੇ ਦਿਖਾ ਰਹੇ ਹਾਂ ਤੇ ਇਸ ਦੀ ਆ ਹੈਗੀ ਹੈ ਜੀ ਬਾਟਮ। ਇਸ ਤਰ੍ਹਾਂ ਫਰੰਟ ਰਹੂਗਾ ਜੀ, ਬੈਕ ਇਸ ਤਰ੍ਹਾਂ ਰਹੂਗੀ। ਇਸ ਦੀ ਬੈਕ ਤੇ ਓਨਲੀ ਆਹ ਡਿਜ਼ਾਈਨ ਹੈ ਜਿਹੜਾ ਨਾ ਆਪਣਾ ਪੈਨਲ ਡਿਜ਼ਾਈਨ, ਇਹ ਫਰੰਟ ਤੇ ਓਨਲੀ, ਬੈਕ ਤੇ ਨਹੀਂ ਹੋਊਗਾ। ਬਾਜੂ ਆ ਰਹਿਣਗੀਆਂ ਇਸ ਦੀਆਂ। ਮਸਟਰਡ ਕਲਰ ਹੈ ਜਿਹੜਾ ਆਪਾਂ ਤੁਹਾਨੂੰ ਖੋਲ ਕੇ ਦਿਖਾਤਾ ਤੇ ਔਰ ਇਸ ਦਾ ਸਟਾਲ ਦਿਖਾਉਂਦੇ ਆ ਤੁਹਾਨੂੰ, ਬਹੁਤ ਸੋਹਣਾ ਹੈ ਜੀ। ਆ ਦੇਖੋ ਜੀ, ਆ ਗਿਆ ਇਸ ਦਾ ਸਟਾਲ, ਸ਼ਾਲ ਹੀ ਹੈ ਪੂਰਾ, ਬਹੁਤ ਖੁੱਲਾ ਡੁੱਲਾ ਜੀ। ਇਹ ਆਪਣਾ ਮਸਟਰਡ ਕਲਰ ਆ ਗਿਆ ਜੀ। ਕਲਰ ਚਾਰਟ ਇਸ ਦੇ ਵਿੱਚ ਆ ਰਹੂਗਾ ਜੀ ਪਿੰਕ ਕਲਰ, ਮੋਰ ਪੰਖੀ ਕਲਰ ਆ ਗਿਆ ਜੀ। ਵੈਰਾਈਟੀ ਏਕੇ ਟੈਕਸ ਦੀ ਹੈ ਜੀ। ਔਰ ਆ ਆ ਗਿਆ ਜੀ ਮਹਿੰਦੀ ਕਲਰ। ਚਾਰ ਕਲਰ ਰਹਿਣਗੇ। ਪ੍ਰਾਈਸ ਰਹੂਗਾ 900 ਓਨਲੀ, 900 ਰੁਪਏ, ਸਿਰਫ 900 ਦੇ ਵਿੱਚ ਆ ਚੀਜ਼ਾਂ ਤੁਹਾਨੂੰ Rana Fashion BOUTIQUE ਤੋਂ ਹੀ ਮਿਲਣਗੀਆਂ ਜੀ। ਇਹਦੇ ਵਿੱਚ ਬਹੁਤ ਸਾਰੇ ਡਿਜ਼ਾਈਨ ਪਏ ਨੇ ਜੀ ਆਪਣੇ ਕੋਲੇ। ਹਾਂਜੀ, ਅੱਗੇ ਆਪਣੇ ਕੋਲੇ ਆ ਗਿਆ ਜੀ ਡਿਜੀਟਲ ਤੇ ਪਸ਼ਮੀਨਾ ਹੀ ਹੈਗਾ ਇਹ ਵਿਦ ਵਰਕ।
ਮਹਿੰਦੀ ਕਲਰ ਹੈ ਜੀ। ਦੇਖੋ, ਇਸ ਨੂੰ ਆਰੀ ਵਰਕ ਵੀ ਕਰਿਆ ਹੋਇਆ, ਸਟੋਨ ਵੀ ਹੈਗਾ, ਸਟੋਨ ਵੀ ਹੈ, ਆਰੀ ਵਰਕ ਵੀ ਹੈ। ਦੋਨੇ ਫਲਾਵਰ ਹੈ ਜਿਹੜੇ ਹਾਈਲਾਈਟ, ਫਰੰਟ ਪੀਸ ਹੈ ਜਿਹੜਾ ਉਹ ਹਾਈਲਾਈਟ ਕੀਤਾ ਹੋਇਆ ਜੀ। ਬੈਕ ਵੀ ਸੇਮ ਹੀ ਰਹੂਗੀ, ਬੈਕ ਤੇ ਡਿਜ਼ਾਈਨ ਵੀ ਇੰਨਾ ਹੀ ਆਊਗਾ, ਬਟ ਉਹ ਹਾਈਲਾਈਟ ਨਹੀਂ ਕੀਤਾ ਹੋਊਗਾ। ਬਹੁਤ ਵਧੀਆ ਪਸ਼ਮੀਨਾ ਹੈ ਜੀ। ਆਹ ਬਾਹਾਂ ਰਹਿ ਜਾਣਗੀਆਂ ਜੀ। ਆ ਪਸ਼ਮੀਨੇ ਦੀ ਹੀ ਇਸ ਦੀ ਬਾਟਮ ਆ ਜੂਗੀ ਜੀ। ਔਰ ਆ ਆ ਜੂਗਾ ਜੀ ਇਸ ਦਾ ਸਟਾਲ। ਦੇਖੋ ਕਿੰਨਾ ਸੋਹਣਾ ਸਟਾਲ ਹੈ। ਹੁਣ ਆਪਾਂ ਤੁਹਾਨੂੰ ਇਸ ਦੇ ਕਲਰ ਦਿਖਾਉਂਦੇ ਹਾਂ ਜੀ। ਆਹ ਆਪਣੇ ਕੋਲੇ ਮਹਿੰਦੀ ਗ੍ਰੀਨ ਕਲਰ ਆ ਗਿਆ ਜੀ। ਔਰ ਆਹ ਕਲਰ ਆ ਗਿਆ ਜੀ ਆਪਣੇ ਕੋਲੇ ਵਾਈਨ ਗ੍ਰੀਨ ਮਸਟਰਡ। ਬਹੁਤ ਸੋਹਣੇ ਪਾਰਟੀ ਵੀਅਰ ਸੂਟ ਨੇਗੇ ਜੀ ਆ। ਜਿੱਦਾਂ ਆਪਾਂ ਛੋਟੇ ਫੰਕਸ਼ਨਸ ਤੇ ਪਾਉਣੇ ਹੋਣ ਨਾ, ਬਹੁਤ ਸੋਹਣੇ ਸੂਟ ਨੇ ਜੀ। ਪ੍ਰਾਈਸ ਰਹੂਗਾ 825 ਰੁਪਏ ਓਨਲੀ। ਸਿਰਫ 825 ਰੁਪਏ ਦੇ ਵਿੱਚ ਤੁਹਾਨੂੰ ਆਪਣੇ ਕੋਲੋਂ ਆਹ ਵੈਰਾਈਟੀ ਹੈ ਜਿਹੜੀ ਮਿਲੂਗੀ। ਇਹਦੇ ਵਿੱਚ ਡਿਜ਼ਾਈਨ ਬਹੁਤ ਮਿਲ ਜਾਣਗੇ ਜੀ ਤੁਹਾਨੂੰ ਆਪਣੇ ਕੋਲੋਂ। 800 ਤੇ 25 ਰੁਪਏ ਓਨਲੀ। ਪਸ਼ਮੀਨਾ ਜੀ, ਪਸ਼ਮੀਨਾ ਟੂ ਪਸ਼ਮੀਨਾ ਹੀ ਹੈ। ਆਹਾ, ਚਲ ਨੀਚੇ ਪਿਆ ਪ੍ਰੀਤ, ਜੇ ਤੁਸੀਂ ਦੇ ਸਕਦੇ, ਖੜ ਮੈਨੂੰ ਚੱਕਣ ਦੇ ਮੈਂ। ਹਾਂ, ਨੀਚੇ ਇਹ ਮਾੜਾ ਜਿਹਾ ਸੈੱਟ ਥੋੜਾ। ਆਹ ਸੈੱਟ ਹੋਰ ਹੈ ਤੇ ਆਹ ਸੈੱਟ ਹੋਰ ਹੈ। ਕੰਪਲੀਟ ਨਹੀਂ ਕਰਿਆ ਹੈਗਾ ਸੈੱਟ। ਚਲੋ ਆਪਾਂ ਹੋਰ ਦਿਖਾਉਂਦੇ ਹਾਂ। ਇਸ ਤਰ੍ਹਾਂ ਦੇ ਜਿਵੇਂ ਵਰਕ ਵਾਲੇ ਸੂਟ ਨੇ ਨਾ ਜਿਹੜੇ, ਉਹ ਵੀ ਆਪਣੇ ਕੋਲੋਂ ਮਿਲ ਜਾਣਗੇ ਜੀ ਤੁਹਾਨੂੰ।
ਆਹ ਕਲਰ ਆ ਗਿਆ, ਆਹ ਕਲਰ ਪਿਆਰਾ ਹੈ ਨਾ। ਆਹ ਸੈੱਟ ਹੈ ਜਿਹੜਾ ਆਪਾਂ ਹੁਣ ਤੁਹਾਨੂੰ ਖੋਲ ਕੇ ਦਿਖਾ ਰਹੇ ਹਾਂ ਨਾ, ਇਹਦੇ ਵਿੱਚ ਕਲਰ ਤਿੰਨ ਹੀ ਆਉਂਦੇ ਹੁੰਦੇ ਨੇ। ਕਿਸੇ ਚਾਰਟ ਦੇ ਵਿੱਚ ਹੀ ਭਾਵੇਂ ਚਾਰ ਆ ਜਾਣ, ਅਦਰਵਾਈਜ਼ ਇਹ ਨੰਬਰ ਤਿੰਨ ਕਲਰਾਂ ਦੀ ਹੁੰਦਾ ਹੈ। ਆਹ ਨੰਬਰ ਜਿਹੜਾ ਤੁਹਾਨੂੰ ਖੋਲ ਕੇ ਦਿਖਾ ਰਹੇ ਹਾਂ ਆਪਾਂ, ਟੋਟਲੀ ਬੁਟੀਕ ਪੀਸ ਹੈ ਜੀ। ਇੰਨਾ ਸੁਪੀਰੀਅਰ ਬੇਸ ਹੈ ਨਾ, ਤੁਸੀਂ ਫੀਲ ਕਰੋਗੇ ਜੀ ਬਹੁਤ ਵਧੀਆ, ਐਂ ਲੱਗਦਾ ਜਿਵੇਂ ਪਿਓਰ ਦੇ ਸੂਟ ਹੁੰਦੇ ਨੇ ਜੀ, ਪਿਓਰ ਦੇ ਸੂਟਾਂ ਵਰਗੀ ਫੀਲਿੰਗ ਹੈ ਜੀ ਇਸ ਦੇ ਵਿੱਚ। ਪ੍ਰਿੰਟ ਡਿਜੀਟਲ ਰਹੂਗਾ। ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜੀ, ਆਹ ਸਾਰਾ ਪ੍ਰਿੰਟ ਆ ਗਿਆ ਜੀ ਫਰੰਟ। ਆਹ ਹੈਗਾ ਜਿਹੜਾ ਇਹ ਸਾਰਾ ਵਰਕ ਹੈ ਜੀ, ਮਸ਼ੀਨ ਵਰਕ ਹੈ। ਆਹ ਵੀ ਵਰਕ ਆ ਗਿਆ ਜੀ, ਆਹ ਫੁੱਲ ਵੀ ਵਰਕ ਦਾ ਆ ਗਿਆ, ਆਹ ਫੁੱਲ ਵੀ ਵਰਕ ਦਾ, ਬਾਕੀ ਪੈਨਲ ਹੈ ਵੀ। ਥੋੜਾ ਜ਼ੂਮ ਕਰਕੇ ਦਿਖਾਓ ਪੁੱਤ, ਵਰਕ ਹੈ ਨਾ ਜਿਹੜਾ, ਇਸ ਨੂੰ ਨੇੜੇ ਤੋਂ ਦਿਖਾ ਦਿਓ। ਹਾਂਜੀ, ਆਹ ਰਹਿਣਗੀਆਂ ਤੁਹਾਡੀਆਂ ਬਾਹਾਂ, ਬਾਜੂ ਬਣਨਗੀਆਂ ਜੀ। ਪਲੇਨ ਬਾਟਮ ਆ ਜੂਗੀ ਜੀ। ਕਲਰ ਕਲੀਅਰ ਹੈ? ਸੇਮ ਆ ਰਿਹਾ, ਕਲਰ ਸੇਮ ਆ ਰਿਹਾ ਹੈ ਜੀ ਵੀਡੀਓ ਦੇ ਵਿੱਚ। ਤੇ ਹੁਣ ਤੁਹਾਨੂੰ ਆਪਾਂ ਸਟਾਲ ਦਿਖਾਉਂਦੇ ਹਾਂ ਜੀ ਇਸ ਦਾ। ਦੇਖੋ ਕਿੰਨਾ ਪਿਆਰਾ ਸਟਾਲ ਹੈ ਜੀ, ਬਹੁਤ ਸੋਹਣਾ ਸਟਾਲ ਹੈ, ਸਟਾਲ ਬਹੁਤ ਸੋਹਣਾ ਹੈ ਜੀ। ਫੋਰ ਸਾਈਡ ਦੇ ਸਟਾਲ ਹੁੰਦੇ ਨੇ ਜੀ ਇਹਨਾਂ ਨਾਲ। ਆਪਣੇ ਕੋਲੇ ਜਿੰਨੀ ਵੀ ਲਗਭਗ ਵੈਰਾਈਟੀ ਹੁੰਦੀ ਹੈ, ਹਰ ਇੱਕ ਸਟਾਲ ਹੈ ਜਿਹੜੀ ਆਪਣੀ ਫੋਰ ਸਾਈਡ ਦੀ ਹੋਊਗੀ। ਪਲੇਨ ਬਾਟਮ ਆਊਗੀ ਜੀ, ਕੱਟ ਪ੍ਰੋਪਰ ਰਹੂਗੀ। ਪ੍ਰਾਈਸ ਰਹੂਗਾ ਓਨਲੀ 1200 ਰੁਪਏ ਜੀ, 1250, ਸੌਰੀ, 1250 ਰੁਪਏ ਜੀ। ਔਰ ਇਸ ਦੇ ਵਿੱਚ ਇੱਕ ਆ ਗਿਆ ਜੀ ਗਾਜਰੀ ਪਿੰਕ ਕਲਰ, ਇੱਕ ਆ ਗਿਆ ਜੀ ਗ੍ਰੇ ਕਲਰ। ਵਰਕ ਸੇਮ ਰਹੂਗਾ, ਬਸ ਕਲਰ ਦੇ ਹੀ ਚੇਂਜ ਹੈ ਜੀ ਇਸ ਦੇ ਵਿੱਚ। ਇੱਕ ਆ ਗਿਆ ਜੀ ਮਸਟਰਡ ਕਲਰ। ਚਾਰ ਕਲਰ ਰਹਿਣਗੇ ਜੀ। ਪ੍ਰਾਈਸ 1250 ਰੁਪਏ ਓਨਲੀ, ਸਿਰਫ 1250 ਦੇ ਵਿੱਚ ਤੁਹਾਨੂੰ ਆਪਣੇ ਕੋਲੋਂ ਆਹ ਵੈਰਾਈਟੀ ਜਿਹੜੀ ਮਿਲੂਗੀ। ਇਹਦੇ ਵਿੱਚ ਕਿਸੇ ਦੇ ਤਾਂ ਇਸ ਤਰ੍ਹਾਂ ਪੈਨਲ ਡਿਜ਼ਾਈਨ ਆ ਜਾਂਦਾ ਜੀ, ਕਿਸੇ ਦੇ ਘੇਰ ਦਾ ਡਿਜ਼ਾਈਨ ਆ ਜਾਂਦਾ। ਡਿਜ਼ਾਈਨ ਆਪਣੇ ਕੋਲੇ ਬਹੁਤ ਪਏ ਨੇ ਇਸ ਦੇ ਵਿੱਚ। ਸੈੱਟ ਵਾਈਜ਼ ਲੈਣ ਲਈ ਤੁਸੀਂ ਆਪਣੇ ਨਾਲ ਕੰਟੈਕਟ ਕਰ ਸਕਦੇ ਹੋ ਜੀ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ, ਧੰਨਵਾਦ।